ਸਰ, ਤੁਸੀਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ ਪਲੀਜ਼।
ਮੇਰਾ ਨਾਮ pardeep kumar ਹੈ। ਮੈਂ ਇੱਥੇ ਜੁਆਇੰਟ ਕਮਿਸ਼ਨਰ patiala ਰੇਂਜ patiala ਹਾਂ। ਸਾਡੀ ਰੇਂਜ ਦੇ ਵਿੱਚ ਡਿਸਟ੍ਰਿਕਟ patiala, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਡਿਸਟ੍ਰਿਕਟ ਦਾ ਅੱਧਾ ਹਿੱਸਾ ਅਤੇ ਪੂਰਾ ਬਰਨਾਲਾ ਡਿਸਟ੍ਰਿਕਟ ਸਾਡੇ ਰੇਂਜ ਦੇ ਵਿੱਚ, patiala ਰੇਂਜ ਦੇ ਵਿੱਚ ਫਾਲ ਕਰਦਾ ਹੈ।
ਸਰ, ਇਹ vad vivad scheme ਹੈ, ਇਸ ਦੇ ਬਾਰੇ ਡਿਟੇਲ ਚ ਦੱਸਿਓ, ਕੀ ਸਕੀਮ ਹੈ ਜੀ?
ਇਹ vad vivad scheme ਸਰਕਾਰ ਵੱਲੋਂ ਦੋ ਹਜ਼ਾਰ ਚੌਵੀ ਦੇ ਫਾਈਨੈਂਸ ਐਕਟ ਦੋ ਵਿੱਚ ਲਿਆਂਦੀ ਗਈ ਹੈ।
ਜੀ।
ਇਹ ਸਕੀਮ ਬੇਸਿਕਲੀ ਉਹਨਾਂ ਲਈ ਹੈ ਜਿਨ੍ਹਾਂ ਦਾ ਕੋਈ ਵੀ ਅਪੀਲ ਪੈਂਡਿੰਗ ਹੈ, ਜਿਨ੍ਹਾਂ ਦਾ ਕਿ ਸਰਕਾਰ ਡਿਪਾਰਟਮੈਂਟ ਨਾਲ, income tax department ਨਾਲ ਕੋਈ ਡਿਸਪਿਊਟ ਪੈਂਡਿੰਗ ਹੈ।
ਜੀ
ਡਿਸਪਿਊਟ ਦਾ ਮਤਲਬ ਕੋਈ ਉਹਨਾਂ ਦੇ ਟੈਕਸ ਲੱਗਿਆ ਹੈ ਜਿਹਦੇ ਬਾਰੇ ਉਹਨਾਂ ਨੇ ਅਪੀਲ ਕੀਤੀ ਹੋਈ ਹੈ ਕਿਸੇ ਵੀ ਫਾਰਮ ਦੇ ਵਿੱਚ, ਕਮਿਸ਼ਨਰ ਅਪੀਲ ਕੋਲ ਕੀਤੀ ਹੋਈ ਹੈ, ਟ੍ਰਿਬਿਊਨਲ 'ਚ ਕੀਤੀ ਹੋਈ ਹੈ, ਹਾਈ ਕੋਰਟ 'ਚ ਕੀਤੀ ਹੋਈ ਹੈ ਜਾਂ ਸੁਪਰੀਮ ਕੋਰਟ 'ਚ ਕੀਤੀ ਹੋਈ ਹੈ।
ਹੂੰ
ਜੋ ਵੀ ਅਪੀਲ ਬਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਪੈਂਡਿੰਗ ਹੈ, ਉਹ taxpayer ਇਸ ਸਕੀਮ ਦੇ ਵਿੱਚ ਐਲੀਜੀਬਲ ਹੈ।
ਜੀ, ਇਸ ਦੇ ਵਿੱਚ ਕੀ ਉਸ ਨੂੰ ਬਚਤ ਹੋਏਗੀ ਜੀ?
ਇਸ ਦੇ ਵਿੱਚ ਮੇਨ ਮੇਨ ਬੱਚਤ ਉਸ ਨੂੰ ਇਹ ਹੈ ਕਿ ਉਸ ਨੂੰ ਕੋਈ ਵਿਆਜ ਨਹੀਂ ਦੇਣਾ, ਕੋਈ ਪੈਨਲਟੀ ਨਹੀਂ ਦੇਣੀ ਅਤੇ ਉਸ ਨੂੰ ਪ੍ਰੋਸੀਕਿਊਸ਼ਨ ਤੋਂ ਵੀ ਰਾਹਤ ਮਿਲੂਗੀ।
ਕੋਈ ਸੈਟਲਮੈਂਟ ਵੀ ਹੈ ਜੀ ਵਿੱਚ? ਕੋਈ ਸੈਟਲਮੈਂਟ ਕਰ ਸਕਦਾ?
ਹਾਂਜੀ, ਇਹਦੇ ਇਹ ਸੈਟਲਮੈਂਟ ਹੀ ਹੈ ਜੀ। ਉਹ ਸਿਰਫ ਆਪਣਾ ਟੈਕਸ ਪਾਰਟ ਦੇ ਕੇ, ਜਿਵੇਂ ਕੋਈ ਵੀ ਅਸੀਂ ਅਸੈਸਮੈਂਟ ਕਰਦੇ ਹਾਂ ਤਾਂ ਉਹਦੇ ਵਿੱਚ ਐਡੀਸ਼ਨ ਹੁੰਦੀ ਹੈ, ਤਾਂ ਉਹਦੇ ਵਿੱਚ ਇੱਕ ਟੈਕਸ ਹੁੰਦਾ ਹੈ, ਇੱਕ ਵਿਆਜ ਵੀ ਲੱਗਦਾ ਉਸ 'ਤੇ ਇੱਕ ਪਰਸੈਂਟ ਦੇ ਕਰੀਬ ਹੁੰਦਾ।
ਇਹ ਸੈਟਲਮੈਂਟ ਹੈ। ਅੱਛਾ ਜੀ, ਅੱਛਾ ਜੀ।
ਜਿਹੜਾ ਜਿਹੜੇ ਪੁਰਾਣੇ ਮਸਲੇ ਨੇ ਉਹਨਾਂ ਦੇ ਵਿੱਚ ਬਾਰਾਂ ਪਰਸੈਂਟ ਸਾਲ ਦੇ ਹਿਸਾਬ ਨਾਲ, ਪੰਜ ਪੰਜ ਸਾਲ ਦਾ ਸੱਠ ਪਰਸੈਂਟ ਹੋ ਜਾਂਦਾ ਹੈ, ਛੇ ਸਾਲ ਦਾ ਬਹੱਤਰ ਪਰਸੈਂਟ ਵਿਆਜ ਹੋ ਜਾਂਦਾ ਹੈ। ਪਰ ਇਸ ਸਕੀਮ ਦੇ ਵਿੱਚ ਉਹ ਸਾਰੇ ਵਿਆਜ ਤੋਂ ਮਾਫੀ ਮਿਲ ਜਾਏਗੀ ਅਤੇ ਉਸ ਤੋਂ ਬਾਅਦ ਜੇ ਕੋਈ ਉਹਨੂੰ ਪੈਨਲਟੀ ਲੱਗਣੀ ਹੈ ਜਾਂ ਲੱਗ ਚੁੱਕੀ ਹੈ, ਲੱਗਣੀ ਹੈ ਜਾਂ ਲੱਗ ਚੁੱਕੀ ਹੈ, ਉਸ ਤੋਂ ਵੀ ਰਾਹਤ ਹੈ।
ਜੀ।
ਉਹਨੇ ਸਿਰਫ ਆਪਣਾ ਟੈਕਸ ਦੇਣਾ ਹੈ। ਅਗਰ ਉਹਦੀ, ਹਾਂਜੀ,
ਇਹ ਇਹ ਕਦ ਤੱਕ ਤੁਹਾਡੀ ਸਕੀਮ ਕਦ ਤੱਕ ਗਈ ਹੈ, ਕਦ ਤੱਕ ਚੱਲੇਗੀ ਇਹ?
ਇਹ ਸਕੀਮ ਇਕੱਤੀ ਦਸੰਬਰ ਤੱਕ ਹੈ। ਅਗਰ ਕੋਈ taxpayer ਐਪਲੀਕੇਸ਼ਨ ਫਾਈਲ ਕਰਦਾ ਹੈ ਤਾਂ ਉਸ ਨੂੰ ਸਿਰਫ ਸੌ ਪਰਸੈਂਟ ਟੈਕਸ ਦੇਣਾ ਹੈ, ਜਿੰਨਾ ਟੈਕਸ ਬਣਦਾ ਟੈਕਸ ਹੀ ਦੇਣਾ ਹੈ।
ਹੂੰ ਬਣਦਾ ਜੀ।
ਇਕੱਤੀ ਦਸੰਬਰ ਤੋਂ ਬਾਅਦ ਅਗਰ ਉਹ ਫਾਈਲ ਕਰਦਾ ਹੈ ਤਾਂ ਉਹਨੂੰ ਇੱਕ ਸੌ ਦਸ ਪਰਸੈਂਟ ਫਾਲਤੂ ਦੇਣਾ, ਇੱਕ ਸੌ ਦਸ ਪਰਸੈਂਟ ਦੇਣਾ ਹੈ।
ਹੂੰ
ਇਸ ਸਕੀਮ ਦੀ ਹਜੇ ਐਂਡਿੰਗ ਡੇਟ ਸਰਕਾਰ ਨੇ ਨੋਟੀਫਾਈ ਨਹੀਂ ਕੀਤੀ ਹੈ, ਆਖਰੀ ਡੇਟ ਹਜੇ ਨੋਟੀਫਾਈ ਨਹੀਂ ਹੋਤੀ ਹੈ।
ਜੀ।
ਇਹ ਸਕੀਮ ਓਪਨ ਹੈ ਹਜੇ।
ਨਹੀਂ, ਅਸੀਂ ਕਦ ਤੱਕ ਮੰਨੀਏ ਵੀ ਸਕੀਮ ਕਦ ਤੱਕ ਹੈ ਫਿਰ ਇਹ? ਇਕੱਤੀ ਦਸੰਬਰ ਤੱਕ?
ਇਕੱਤੀ ਦਸੰਬਰ ਤੱਕ ਤਾਂ ਹੈ ਜੇ ਤੁਸੀਂ ਸੌ ਪਰਸੈਂਟ ਭਰਨਾ ਹੈ ਜੀ।
ਅੱਛਾ ਜੀ।
ਜੇ ਤੁਸੀਂ ਦਸ ਪਰਸੈਂਟ ਫਾਲਤੂ ਭਰਨਾ ਹੈ ਤਾਂ ਇਕੱਤੀ ਦਸੰਬਰ ਤੋਂ ਬਾਅਦ ਵੀ ਖੁੱਲ੍ਹੀ ਹੈ ਸਕੀਮ। ਪਰ ਮੈਂ ਤਾਂ ਇਹੀ ਕਹੂੰਗਾ ਕਿ ਦਸ ਪਰਸੈਂਟ ਫਾਲਤੂ ਕਿਉਂ ਭਰਨਾ ਹੈ, ਟੈਕਸ ਬਹੁਤ ਹੁੰਦਾ ਹੈ, ਸੌ ਪਰਸੈਂਟ ਹੀ ਟੈਕਸ ਭਰੋ। ਤਾਂ
ਤੇ ਕਦੋਂ ਕਿਸ ਤਰ੍ਹਾਂ ਭਰ ਸਕਦਾ ਜੀ ਬੰਦਾ ਇਹਨੂੰ, ਅਹ, ਮਤਲਬ ਐਲੀਜੀਬਲ ਹੋਊਗਾ, ਕਿਵੇਂ ਫਾਰਮ ਭਰੂਗਾ?
ਇਹ ਉਹਦੀ ਅਪੀਲ ਪੈਂਡਿੰਗ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਕਿ ਮੈਂ ਦੱਸਿਆ ਬਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ।
ਜੀ।
ਉਸ ਤੋਂ ਬਾਅਦ ਉਹਨੇ ਇੱਕ ਫਾਰਮ ਨੰਬਰ ਇੱਕ ਭਰਨਾ ਹੈ।
ਹੂੰ
ਜਿਸ ਤਰ੍ਹਾਂ ਆਪਣੀ ਰਿਟਰਨ ਭਰਦਾ ਹੈ, ਉਸੇ ਪੋਰਟਲ 'ਤੇ ਜਾ ਕੇ ਫਾਰਮ ਨੰਬਰ ਇੱਕ ਭਰਿਆ ਜਾਊਗਾ, ਜਿਸ ਦੇ ਵਿੱਚ ਜਿਹੜੀ ਵੀ ਉਹਦੀ ਡਿਸਪਿਊਟ ਹੈ ਉਹਦੀ ਡਿਟੇਲ ਹੋਏਗੀ, ਕਿਹੜੀ ਅਥਾਰਟੀ ਕੋਲ ਪੈਂਡਿੰਗ ਹੈ, ਕਿੰਨਾ ਟੈਕਸ ਹੈ ਅਤੇ ਕਦੋਂ ਦੀ ਉਹਦੇ ਔਡਰ ਹੈ, ਅਤੇ ਇਹ ਸਾਰੀਆਂ ਡਿਟੇਲ ਭਰ ਕੇ ਔਨਲਾਈਨ ਹੀ ਉਹ ਫਾਈਲ ਕਰ ਦੇਗਾ।
ਜੀ। ਇਸ ਤੋਂ ਇਲਾਵਾ ਜੇਕਰ ਹੋਰ ਕੋਈ ਜਾਣਕਾਰੀ ਲੈਣੀ ਹੋਵੇ, ਆਪਣਾ ਦਫ਼ਤਰ ਜਾਂ ਕੋਈ ਹੈਲਪਲਾਈਨ ਨੰਬਰ?
ਉਸ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਅਸੀਂ ਸਾਡਾ ਜਿਸ ਤਰ੍ਹਾਂ ਰੇਂਜ ਆਫਿਸ ਹੈ, ਸਾਡੇ ਫੀਲਡ ਆਫਿਸਿਸ ਨੇ, ਸਾਰੇ I T Os ਨੂੰ ਇਹਦੇ ਬਾਰੇ ਦੱਸਿਆ।
ਜੀ।
ਬਾਕੀ ਇਸ ਤੋਂ ਇਲਾਵਾ ਅਸੀਂ ਸੈਮੀਨਾਰ ਜ ਹਰ ਸਟੇਸ਼ਨ 'ਤੇ ਕਰ ਰਹੇ ਹਾਂ। ਹੁਣ ਤੱਕ ਅਸੀਂ ਫਤਿਹਗੜ੍ਹ ਸਾਹਿਬ, ਇੱਥੇ ਨਾਭਾ, ਬਰਨਾਲਾ, ਇਹ ਸਾਰੀ ਜਗ੍ਹਾ ਤੇ ਅਸੀਂ ਰਾਜਪੁਰਾ ਸੈਮੀਨਾਰ ਕਰ ਚੁੱਕੇ ਹਾਂ, ਅੱਜ ਪਟਿਆਲੇ ਵੀ ਅਸੀਂ ਕਰ ਚੁੱਕੇ ਹਾਂ। ਹੁਣ ਤੁਹਾਡੇ ਮਾਧਿਅਮ ਤੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ।
ਜੀ।
ਬਾਕੀ ਜੋ ਕੋਈ ਵੀ ਕਲੈਰੀਫਿਕੇਸ਼ਨ ਹੈ, ਚਾਹੇ ਸਾਡੇ ਫੀਲਡ ਆਫਿਸ 'ਚ ਆ ਜਾਣ, ਚਾਹੇ ਸਾਡੇ ਇੱਥੇ patiala ਆਫਿਸ 'ਚ ਆ ਜਾਣ, ਸਾਡੇ ਅਸੀਂ ਹਮੇਸ਼ਾ ਤਿਆਰ ਹਾਂ ਉਹਨਾਂ ਨੂੰ ਕੋਈ ਵੀ ਉਹ ਕਲੈਰੀਫਿਕੇਸ਼ਨ ਲਈ ਜਾਂ ਕੋਈ ਵੀ ਉਹਨਾਂ ਦੀ ਸਹੂਲਤ।
ਕੋਈ ਹੈਲਪ ਨੰਬਰ ਹੋਵੇ ਸਰ, ਕਿੱਦਾਂ ਤੁਹਾਡਾ?
ਹੈਲਪ ਨੰਬਰ ਤਾਂ ਫਿਰ ਸਾਡੇ ਫੋਨ ਨੰਬਰਾਂ 'ਤੇ ਹੀ ਕਾਲ ਕਰ ਸਕਦੇ ਨੇ ਜੀ।
ਨੰਬਰ ਰਿਪੀਟ ਕਰ ਦਿਓ ਕੋਈ ਵੀ ਹੈਲਪਲਾਈਨ ਨੰਬਰ ਤੁਹਾਡਾ ਜੀ।
ਅਸੀਂ ਹੈਲਪਲਾਈਨ ਨੰਬਰ ਦੇ ਦਿੰਦੇ ਹਾਂ, ਠੀਕ ਹੈ।
ਜੀ, ਅਤੇ Website ਤਾਂ ਉਹੀ ਸੇਮ ਯੂਜ਼ ਹੋ ਜਾਏਗੀ ਜੀ?
Website ਤਾਂ ਜੀ ਮੈਂ ਤੁਹਾਨੂੰ ਦੱਸਿਆ ਕਿ ਜਿੱਥੇ ਤੁਸੀਂ ਰਿਟਰਨ ਭਰਨੀ ਹੈ, ਉਸੀ Website 'ਤੇ ਜਾਣਾ ਹੈ। ਤੁਸੀਂ ਆਪਣਾ ਈ ਫਾਈਲਿੰਗ ਪੋਰਟਲ ਖੋਲ੍ਹਣਾ ਹੈ, ਉਹਦੇ ਵਿੱਚ ਫਾਰਮ ਨੰਬਰ ਇੱਕ ਭਰਨਾ ਹੈ।
ਜੀ।
ਸਾਰਾ ਕੁਝ ਔਨਲਾਈਨ ਹੈ, ਇਹਦੇ ਵਿੱਚ ਕੋਈ ਦਫ਼ਤਰ ਆਉਣ ਦੀ ਲੋੜ ਨਹੀਂ ਹੈ, ਕਿਸੇ ਨੂੰ ਕੋਈ ਫਾਰਮ ਨੂੰ ਸਾਈਨ ਕਰਨ ਦੀ ਲੋੜ ਨਹੀਂ।
ਹੂੰ।
ਜਿਸ ਤਰ੍ਹਾਂ ਰਿਟਰਨ ਭਰੀ ਜਾਣੀ ਹੈ, ਉਸੀ ਤਰ੍ਹਾਂ ਹੀ ਫਾਰਮ ਭਰਿਆ ਜਾਣਾ ਹੈ। ਉਸ ਤੋਂ ਬਾਅਦ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਫਾਰਮ ਨੰਬਰ ਦੋ ਇਸ਼ੂ ਕਰ ਦਾਂਗੇ, ਜਿਹਦੇ ਵਿੱਚ ਉਹਨੂੰ ਦੱਸਿਆ ਜਾਊਗਾ ਵੀ ਇੰਨਾ ਟੈਕਸ ਤੇਰਾ ਰਹਿੰਦਾ, ਇੰਨਾ ਤੂੰ ਭਰ ਚੁੱਕਿਆ, ਜਮ੍ਹਾਂ ਕਰਾ ਦੇ।
ਜੀ।
ਉਹ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣਾ ਟੈਕਸ ਭਰ ਕੇ ਫਾਰਮ ਨੰਬਰ ਤਿੰਨ ਸਾਨੂੰ ਦੇ ਦੂਗਾ, ਉਹ ਵੀ ਔਨਲਾਈਨ ਹੀ ਹੈ। ਉਸ ਤੋਂ ਬਾਅਦ ਅਸੀਂ ਫਾਈਨਲ ਸੈਟਲਮੈਂਟ ਲੈਟਰ ਉਹਨੂੰ ਫਾਰਮ ਨੰਬਰ ਚਾਰ ਦੀ ਸ਼ੇਪ 'ਚ ਦੇ ਦਾਂਗੇ, ਉਹ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਦੇ ਦਾਂਗੇ।
ਮਤਲਬ ਲਿਟੀਗੇਸ਼ਨ ਖਤਮ ਹੋ ਜਾਏਗੀ ਜੀ।
ਉਸ ਤੋਂ ਬਾਅਦ ਉਹਦੀ ਸਾਰੀ ਲਿਟੀਗੇਸ਼ਨ ਉਸ ਸਾਲ ਨਾਲ ਸੰਬੰਧਿਤ ਜੋ ਵੀ ਹੈ, ਉਹ ਸਭ ਖਤਮ ਹੋ ਜਾਏਗੀ।
ਹੂੰ।